ਇਹ ਦੋਨੇ ਅੰਗੂਠੇ ਸਾਡੀ ਰੀੜ੍ਹ ਦੀ ਹੱਡੀ ਨੂੰ ਰਿਪਰੈਜ਼ੈਂਟ ਕਰਦੇ ਨੇ। ਇਹ ਦੋਨੇ ਬਾਹਾਂ, ਇਹ ਦੋਨੋਂ ਲੱਤਾਂ। ਬਹੁਤ ਸਿੰਪਲ ਹੈ ਜੀ, ਤੁਸੀਂ ਕੁਝ ਨਾ ਕਰੋ। ਅਗਰ ਤੁਹਾਨੂੰ ਨੈਕ ਪੇਨ ਹੋ ਰਹੀ ਹੈ, ਇਹ ਜੋ ਤੁਹਾਡਾ ਅੰਗੂਠਾ ਹੈ ਦੋਨੋਂ ਸਾਈਡ ਤੇ, ਸਿਰਫ ਇਸ ਦੀ ਮਸਾਜ ਕਰ ਲਓ। ਅਗਰ ਤੁਹਾਡੀ ਕਮੀਜ਼ ਫਟ ਗਈ, ਸਮੇਂ ਸਿਰ ਇੱਕ ਟਾਂਕਾ ਲਵਾ ਲਓ ਤਾਂ ਤੁਸੀਂ ਨੌ ਟਾਂਕੇ ਲਗਾਉਣ ਤੋਂ ਬਚ ਜਾਂਦੇ ਹੋ। ਸਿਮਿਲਰਲੀ ਆਪਣੀ ਸਿਹਤ ਦੇ ਨਾਲ ਹੈ, ਅਗਰ ਤੁਹਾਨੂੰ ਪਤਾ ਲੱਗਿਆ ਕਿ ਸ਼ੁਰੂਆਤ ਹੋ ਰਹੀ ਹੈ, ਤੁਸੀਂ ਉਸ ਦਾ ਇਲਾਜ ਕਰਵਾ ਲਓ, ਰਹਿੰਦੇ ਸਮੇਂ ਕਰਵਾ ਲਓ, ਤਾਂ ਤੁਸੀਂ ਆਉਣ ਵਾਲਾ ਸਮਾਂ ਤੁਹਾਡਾ ਗ੍ਰੇਸਫੁਲ ਹੋ ਜਾਏਗਾ।
RD productions YouTube channel ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦਮਨਪ੍ਰੀਤ ਕੌਰ ਸਵਾਗਤ ਕਰਦੀ ਹਾਂ। ਦਰਸ਼ਕੋ, ਜੇਕਰ ਮੌਜੂਦਾ ਸਮੇਂ ਦੀ ਗੱਲ ਕਰੀਏ ਤਾਂ ਹਰ ਦੂਜਾ ਇਨਸਾਨ ਕਹਿ ਦਿੰਦਾ ਹੈ ਕਿ ਮੈਨੂੰ ਸਰਵਾਈਕਲ ਹੋ ਗਿਆ, ਚਾਹੇ ਉਹਨਾਂ ਦੀ ਉਮਰ ਘੱਟ ਹੋਵੇ ਜਾਂ ਫਿਰ ਵੱਧ। ਆਖਰ ਇਹ ਸਰਵਾਈਕਲ ਹੈ ਕੀ, ਇਹ ਕਿਵੇਂ ਹੁੰਦਾ ਹੈ ਤੇ ਇਸ ਦਾ ਇਲਾਜ ਕਿਵੇਂ ਕੀਤਾ ਜਾ ਸਕਦਾ ਹੈ, ਅੱਜ ਆਪਾਂ ਇਸ ਬਾਰੇ ਗੱਲਬਾਤ ਕਰਾਂਗੇ ਤੇ ਮੇਰੇ ਨਾਲ ਗੱਲਬਾਤ ਕਰਨ ਲਈ ਮੌਜੂਦ ਨੇ ਡਾਕਟਰ ਕਮਲਜੀਤ ਸਿੰਘ ਹੋਰੀ। ਆਓ ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ ਆਰਡੀ ਪ੍ਰੋਡਕਸ਼ਨ ਟੀਮ, ਤੁਸੀਂ ਇੰਨਾ ਅੱਛਾ ਉਪਰਾਲਾ ਕਰਦੇ ਹੋ, ਆਪਣੇ ਦਰਸ਼ਕਾਂ ਨੂੰ ਰੂਬਰੂ ਕਰਦੇ ਹੋ ਅੱਛੀ ਅੱਛੀਆਂ ਪਰਸਨੈਲਿਟੀਜ਼ ਦੇ, ਤਾਂ ਕਿ ਉਹ ਆਪਣੀ ਇੱਕ ਅੱਛੀ ਸਿਹਤ ਨੂੰ ਹਮੇਸ਼ਾ ਬਣਾ ਕੇ ਰੱਖਣ। ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ ਸਰ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਕੋਲੋਂ ਇਹੀ ਜਾਣਨਾ ਚਾਹੁੰਦੀ ਹਾਂ ਕਿ ਸਰਵਾਈਕਲ ਹੁੰਦਾ ਕੀ ਹੈ ਜੀ? ਆਮ ਜੇ ਸ਼ਬਦਾਂ ਦੇ ਵਿੱਚ ਜੇ ਸਮਝਣਾ ਹੋਵੇ ਤਾਂ ਇਹਨੂੰ ਕੀ ਕਹਿ ਸਕਦੇ ਹਾਂ ਜੀ?
ਦਮਨ, ਤੁਸੀਂ ਬਹੁਤ ਸੋਹਣਾ ਕੁਐਸਚਨ ਪੁੱਛਿਆ ਜੀ। ਅੱਜ ਦੇ ਦੌਰ ਵਿੱਚ ਹਰ ਦੂਆ ਤੀਆ ਬੰਦਾ ਇਹੀ ਕਹਿੰਦਾ ਕਿ ਮੈਨੂੰ ਸਰਵਾਈਕਲ ਦੀ ਪ੍ਰੋਬਲਮ ਹੈ। ਐਕਚੁਅਲੀ ਸਰਵਾਈਕਲ ਇੱਕ ਗਰਦਨ ਦੀ ਆਮ ਸਥਿਤੀ ਹੈ, ਜੋ ਉਮਰ ਦੇ ਲਿਹਾਜ਼ ਨਾਲ ਜਦੋਂ ਸਾਡੀਆਂ ਨਾੜਾਂ ਸ਼ਰਿੰਕ ਕਰਦੀਆਂ ਨੇ, ਸਾਡੀਆਂ ਹੱਡੀਆਂ ਕਮਜ਼ੋਰ ਹੁੰਦੀਆਂ ਨੇ, ਤਾਂ ਗਰਦਨ 'ਚ ਦਰਦ ਹੋਣ ਲੱਗ ਜਾਂਦਾ ਹੈ, ਜਿਹਦੇ ਕਰਕੇ ਗਰਦਨ ਦੇ ਵਿੱਚ ਅਕੜਾਅ ਆਉਂਦਾ ਹੈ, ਉਹਦੀ ਮੂਵਮੈਂਟਸ ਰਿਸਟ੍ਰਿਕਟ ਹੋ ਜਾਂਦੀਆਂ ਨੇ, ਬਾਹਾਂ ਦੇ ਵਿੱਚ ਨਮਨੈਸ ਆ ਜਾਂਦੀ ਹੈ, ਸੁੰਨਪਣਾ ਆ ਜਾਂਦਾ ਹੈ, ਕੰਮ ਕਰਨ ਦੇ ਵਿੱਚ ਥੋੜ੍ਹੀ ਆਪਾਂ ਨੂੰ ਦਿੱਕਤ ਆਉਂਦੀ ਹੈ ਜਾਂ ਤੁਰਨ ਸਮੇਂ ਸਾਡਾ ਸੰਤੁਲਨ ਜਿਹੜਾ ਹੈ ਉਹ ਖਰਾਬ ਹੋ ਜਾਂਦਾ ਹੈ। ਗੱਲ ਕੁਝ ਵੀ ਨਹੀਂ ਹੈ, ਇਹ ਸਿਰਫ ਇੱਕ ਰੀੜ੍ਹ ਦੀ ਹੱਡੀ ਦੇ ਨਾਲ ਸੰਬੰਧਿਤ ਰੋਗ ਹੈ, ਪਰ ਅੱਜ ਕੱਲ੍ਹ ਇਹ ਜ਼ਿਆਦਾ ਹੀ ਪ੍ਰਚਲਿਤ ਹੋ ਗਿਆ because of hour ਜੋ ਜੀਵਨ ਸ਼ੈਲੀ ਬਦਲਣ ਦੇ ਕਰਕੇ।
ਜੀ ਸਰ, ਇਹ ਕਿਸ ਉਮਰ ਦੇ ਵਿਅਕਤੀਆਂ ਨੂੰ ਜ਼ਿਆਦਾ ਹੁੰਦਾ ਹੈਗਾ ਆ ਜੀ?
ਪਹਿਲੇ ਇਹ ਕਿਹਾ ਜਾਂਦਾ ਸੀ ਕਿ 50 ਸਾਲ ਤੋਂ ਬਾਅਦ ਇਹ ਅਕਸਰ ਲੋਕਾਂ ਨੂੰ ਹੁੰਦਾ ਹੈ, ਪਰ ਹੁਣ ਜੋ ਲੇਟੈਸਟ WHO ਦੀ ਰਿਪੋਰਟ ਆਈ ਹੈ, ਉਹਨਾਂ ਨੇ ਇਹ ਕਲੇਮ ਕੀਤਾ ਕਿ ਹੁਣ ਕੋਈ ਉਮਰ ਦੀ ਸੀਮਾ ਨਹੀਂ ਹੈ। 80% ਲੋਕ ਸਰਵਾਈਕਲ ਔਰ ਲੋਅਰ ਬੈਕ ਤੋਂ ਵਰਲਡ ਵਾਈਡ ਪਰੇਸ਼ਾਨ ਨੇ ਔਰ ਇਹ ਇੱਕ ਕਲੀਨਿਕਲ ਕੰਪਲੈਕਸ ਬਣ ਚੁੱਕਿਆ ਹੈ। ਕਾਰਨ ਕੀ ਹੈ ਕਿ ਸਾਡਾ ਲਿਵਿੰਗ ਸਟਾਈਲ, ਸਾਡਾ ਕੰਮ ਕਰਨ ਦਾ ਤਰੀਕਾ, ਲੰਬੇ ਸਮੇਂ ਤੱਕ ਬੈਠਣ ਦਾ ਤਰੀਕਾ ਔਰ ਲੰਬੇ ਸਮੇਂ ਤੱਕ ਪੜ੍ਹਾਈ ਕਰਨੀ ਜਾਂ ਡੈਸਕ ਤੇ ਬੈਠ ਕੇ ਕੰਮ ਕਰਨਾ, ਇਹ ਜਾਂ ਸਾਡਾ ਖਾਣ ਪੀਣ, ਇਹ ਸਾਰੀਆਂ ਚੀਜ਼ਾਂ ਸਾਡੇ ਇਸ ਸਿਸਟਮ ਨੂੰ ਡਿਸਟਰਬ ਕਰ ਰਹੀਆਂ ਨੇ।
ਜੀ ਸਰ, ਇਸ ਦਾ ਕਾਰਨ ਜਿਵੇਂ ਤੁਸੀਂ ਦੱਸਿਆ ਹੈਗਾ ਆ ਕਿ ਸਾਡਾ ਲਾਈਫ ਸਟਾਈਲ ਜਿਹੜਾ ਹੈ ਨਾ ਉਹ ਬਦਲ ਗਿਆ ਹੈਗਾ ਆ ਜੀ। ਸਰ, ਲੱਛਣ ਕਿਹੜੇ ਹੁੰਦੇ ਕਿ ਜਿਸ ਤੋਂ ਇਹ ਪਤਾ ਲੱਗੇ ਕਿ ਇਹ ਸਰਵਾਈਕਲ ਹੀ ਹੈਗਾ ਆ ਜੀ?
ਇਹਦੇ ਨਾਲ ਗਰਦਨ ਦੇ ਵਿੱਚ ਅਕੜਾਅ ਹੋਏਗਾ, ਦਰਦ ਹੋਏਗਾ, ਮੋਢਿਆਂ 'ਚ ਦਰਦ ਹੋਏਗਾ, ਕਈ ਵਾਰੀ ਆਪਾਂ ਕਈ ਸਿਗਨੇਚਰ ਕਰਦੇ ਹਾਂ ਤਾਂ ਉਹਨੂੰ ਕਹਿੰਦੇ ਥੰਬ ਡ੍ਰੌਪ। ਕਈ ਵਾਰੀ ਉਹਦੇ ਟੈਨਿਸ ਐਲਬੋ ਹੋ ਜਾਂਦੀ ਹੈ। ਮਤਲਬ ਕਿ ਇਹ ਸਾਰੇ ਉਸ ਦੇ ਨਾਲ ਹੀ ਰਿਲੇਟਡ ਨੇ। ਇਹ ਜਦੋਂ ਅਸੀਂ ਇਨਵੈਸਟੀਗੇਸ਼ਨ ਕਰਦੇ ਹਾਂ ਤਾਂ ਪਤਾ ਚੱਲ ਜਾਂਦਾ ਹੈ ਕਿ ਰੂਟ ਕਾਜ਼ ਕੀ ਹੈ। ਫਿਰ ਰੂਟ ਕਾਜ਼ ਨੂੰ ਠੀਕ ਕਰਨ ਨਾਲ ਇਹ ਤਕਲੀਫਾਂ ਠੀਕ ਹੋ ਜਾਂਦੀਆਂ। ਤਾਂ ਰੂਟ ਕਾਜ਼ ਜੋ ਹੈ, ਸਾਡੇ ਜੋ ਵਰਟੀਬਰਾਜ਼ ਨੇ, ਜੋ ਸਾਡੀ ਰੀੜ੍ਹ ਦੀ ਹੱਡੀ ਦੇ ਮਣਕੇ ਨੇ, ਉਹਨਾਂ ਦੇ ਹੀ ਡਿਸਟਰਬੈਂਸ ਕਰਕੇ ਹੁੰਦਾ ਹੈ। ਆਮ ਵਿਅਕਤੀ ਜਦੋਂ ਉਹਨੂੰ ਕੋਈ ਇਹੋ ਜਿਹੀ ਅਲਾਮਤ ਮਹਿਸੂਸ ਹੁੰਦੀ ਹੈ ਕਿ ਉਹਨੂੰ ਸਿਰ ਦਰਦ ਹੋ ਰਿਹਾ ਹੈ, ਮੋਢੇ ਦਰਦ ਹੋ ਰਹੇ ਨੇ ਜਾਂ ਚੱਕਰ ਆ ਰਹੇ ਨੇ, ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਕਿਸੇ ਨਾ ਕਿਸੇ ਨਿਊਰੋਸਰਜਨ ਕੋਲ ਜਾਂ ਆਰਥੋਪੀਡਿਸ਼ਨ ਕੋਲ ਜਾਣਾ ਚਾਹੀਦਾ ਹੈ। ਉਹ ਉਹਨਾਂ ਦੇ ਮੈਡੀਕਲ ਚੈੱਕਅਪ ਕਰਦੇ ਨੇ, ਐਕਸਰੇ ਕਰਦੇ ਨੇ, ਕਈ ਵਾਰ MRI ਵੀ ਕਰਦੇ ਨੇ, ਤਾਂ ਫਿਰ ਉਹਨਾਂ ਨੂੰ ਮਸਲ ਰਿਲੈਕਸੈਂਟ ਦਿੰਦੇ ਨੇ ਜਾਂ ਕੋਈ ਪੇਨ ਕਿਲਰਸ ਦਿੰਦੇ ਨੇ। ਪਰ ਮੈਂ ਹਮੇਸ਼ਾ ਕਹਿੰਦਾ, ਤੁਸੀਂ ਜਦੋਂ ਕੋਈ ਵੀ ਪੇਨ ਕਿਲਰ ਖਾਂਦੇ ਹੋ ਜਾਂ ਕੋਈ ਵੀ ਮੈਡੀਸਨ ਖਾਂਦੇ ਹੋ ਤਾਂ ਤੁਹਾਨੂੰ ਦੋ ਵਾਰ ਰਿਕਵਰੀ ਕਰਨੀ ਪੈਂਦੀ ਹੈ। ਇਹ 'ਚ ਕੋਈ ਸ਼ੱਕ ਨਹੀਂ, in case of emergency allopathic ਬਹੁਤ ਵਧੀਆ ਹੈ, ਇਨ ਕੇਸ ਆਫ ਸਰਜਰੀ ਬਹੁਤ ਵਧੀਆ ਹੈ, ਪਰ ਜਦੋਂ ਆਪਾਂ ਲਗਾਤਾਰ ਸਮੇਂ, ਲੰਬੇ ਸਮੇਂ ਵਾਸਤੇ ਚੀਜ਼ਾਂ ਲੈਂਦੇ ਹਾਂ ਤਾਂ ਇਹਦਾ ਇਫੈਕਟ ਸਾਡੇ ਬਾਕੀ ਦੇ ਸਰੀਰ ਦੇ ਉੱਤੇ ਪੈਂਦਾ ਹੈ। ਤੇ ਅਸੀਂ ਇਹ ਕਹਿੰਦੇ ਹਾਂ ਕਿ ਤੁਸੀਂ ਜਦੋਂ ਤੁਹਾਨੂੰ ਇਹੋ ਜਿਹੀ ਕੋਈ ਅਲਾਮਤ ਨਜ਼ਰ ਆਉਂਦੀ ਹੈ, ਤੁਸੀਂ ਨਵਕਿਰਨ ਮੈਗਨੈਟਿਕ ਕਲੀਨਿਕ ਤੇ ਆਓ। ਸਾਡਾ ਜੋ ਸਿਸਟਮ ਹੈ, ਬਿਲਕੁਲ ਨਾਨ ਇਨਵੇਸਿਵ ਹੈ। ਕੋਈ ਤੁਹਾਡਾ ਅਸੀਂ ਬਲੱਡ ਸੈਂਪਲ ਨਹੀਂ ਲੈਣਾ, ਕੋਈ ਯੂਰਿਨ ਸੈਂਪਲ ਨਹੀਂ ਲੈਣਾ, ਕੋਈ ਚੀਰ ਫਾੜ ਨਹੀਂ ਕਰਨੀ। ਸਾਡੇ ਕੋਲ ਇੱਕ ਬੜੀ ਸਿੰਪਲ ਮਸ਼ੀਨ ਹੈ ਜਿਸ ਨੂੰ ਕਹਿੰਦੇ ਨੇ ਐਕੋਲਾਈਫ। ਤੁਹਾਡੇ ਖੱਬੇ ਹੱਥ ਤੋਂ ਤੁਹਾਡੇ ਅੰਗੂਠੇ ਦੇ ਨਾਲ ਨਾਲ ਤੁਹਾਡੇ ਪੂਰੀ ਕਿ ਰੀੜ੍ਹ ਦੀ ਹੱਡੀ ਦੀ ਸਕੈਨ ਹੋ ਜਾਣੀ ਹੈ। ਜਿਸ ਵਰਟੀਬਰਾ 'ਚ ਤੁਹਾਡੇ ਪ੍ਰੋਬਲਮ ਹੋਏਗੀ, ਉਹ ਸਾਡੀ ਪਕੜ 'ਚ ਆ ਜਾਏਗੀ। ਇਸ ਤੋਂ ਇਲਾਵਾ ਅਸੀਂ ਕੁਆਂਟਮ ਟੈਸਟ ਕਰਦੇ ਹਾਂ। ਕੁਆਂਟਮ ਟੈਸਟ ਕਰਕੇ ਸਾਨੂੰ ਪਤਾ ਚੱਲ ਜਾਂਦਾ ਹੈ ਕਿ ਸਾਡੀ ਬੋਨ ਡੈਂਸਿਟੀ ਕਿਸ ਤਰ੍ਹਾਂ ਹੈ ਜਾਂ ਸਾਡੇ 'ਚ ਕੀ ਕੀ ਡੈਫੀਸ਼ੀਐਂਸੀਜ਼ ਹੈ, ਉਹਨੂੰ ਅਸੀਂ ਕਿੱਦਾਂ ਪੂਰਾ ਕਰਨਾ ਹੈ, ਕੀ ਸਾਡੀ ਬੋਡੀ ਵਿੱਚ ਐਕਸਟਰਾ ਹੈ, ਉਹਨੂੰ ਅਸੀਂ ਕਿੱਦਾਂ ਕਿ ਚੈਨਲਾਈਜ਼ ਕਰਨਾ ਹੈ। ਜਦੋਂ ਇਹ ਡਾਇਗਨੋਸ ਹੋ ਗਿਆ, ਇਹ ਸ਼ੋਰ ਹੋ ਗਿਆ ਕਿ ਸਰਵਾਈਕਲ ਦੀ ਪ੍ਰੋਬਲਮ ਹੈ, ਤਾਂ ਫਿਰ ਅਸੀਂ ਉਸਦਾ ਇਲਾਜ ਸ਼ੁਰੂ ਕਰਦੇ ਹਾਂ। ਇਲਾਜ ਬਹੁਤ ਸਿੰਪਲ ਹੈ। ਪਹਿਲਾਂ ਅਸੀਂ ਐਕੂਪ੍ਰੈਸ਼ਰ ਕਰਦੇ ਹਾਂ, ਫਿਰ ਸਾਡੇ ਕੋਲ AFT, that is called Amazon Fusion Technology, ਜੋ ਕਿ ਲਾਸ ਐਂਜਲਸ ਤੋਂ ਫਸਟ ਟਾਈਮ ਇੰਡੀਆ 'ਚ ਆਪਣੇ ਖੰਨੇ ਆਪਾਂ ਇੰਟਰੋਡਿਊਸ ਕੀਤੀ ਹੈ। ਉਹ ਤੁਹਾਡੀ ਬਾਡੀ, ਮਾਈਂਡ ਐਂਡ ਸੋਲ ਨੂੰ ਅਲਾਈਨ ਕਰਦੀ ਹੈ। ਕੀ ਹੁੰਦਾ ਕਿ ਮੰਨ ਲਓ ਤੁਹਾਨੂੰ ਦਰਦ ਹੋ ਰਿਹਾ, ਕੋਈ ਕਿਸੇ ਨੇ ਆ ਕੇ ਤੁਹਾਨੂੰ ਖੁਸ਼ਖਬਰੀ ਸੁਣਾ ਦਿੱਤੀ, ਤਾਂ ਤੁਸੀਂ ਉਹ ਦਰਦ ਭੁੱਲ ਜਾਂਦੇ ਹੋ। ਇਸ ਦਾ ਮਤਲਬ ਹੈ ਕਿ ਸਾਡਾ ਮਾਈਂਡ ਮੈਟਰਸ ਮੋਰ। ਅਸੀਂ ਤੁਹਾਡੇ ਬ੍ਰੇਨ ਨੂੰ ਟ੍ਰੇਨ ਕਰਨਾ ਹੁੰਦਾ ਹੈ to send positive signals to the weak organs. ਇਸ ਤੋਂ ਇਲਾਵਾ ਸਾਡੇ ਕੋਲੇ ਸਰਵਾਈਕਲ ਬੈਲਟਸ ਹੈਗੀਆਂ, ਮੈਗਨੈਟਿਕ ਬੈਲਟ ਹੈਗੀਆਂ, ਕਿਉਂਕਿ ਮੈਂ ਪਹਿਲਾਂ ਵੀ ਇੱਕ ਵਾਰੀ ਜ਼ਿਕਰ ਕੀਤਾ ਸੀ ਕਿ ਹਰ ਇੱਕ ਖੂਨ ਦੇ ਵਿੱਚ 4 ਤੋਂ 5 ਗ੍ਰਾਮ ਤੱਕ ਆਇਰਨ ਦੀ ਮਾਤਰਾ ਹੁੰਦੀ ਹੈ ਔਰ ਮੈਗਨੇਟ ਜੋ ਹੈ ਆਇਰਨ ਨੂੰ ਆਪਣੇ ਵਾਲੇ ਪਾਸੇ ਅਟਰੈਕਟ ਕਰਦਾ ਹੈ। ਉਸ ਦੀ ਅਟਰੈਕਸ਼ਨ ਦੇ ਨਾਲ ਸਰਕੂਲੇਸ਼ਨ ਪ੍ਰੋਪਰਲੀ ਆਪਣੀ ਫਾਰਮੇਸ਼ਨ 'ਚ ਆ ਜਾਂਦਾ ਹੈ।
ਜੀ, ਜੇਕਰ ਸਰ ਆਪਾਂ ਸਰਵਾਈਕਲ ਦੀ ਗੱਲ ਕਰੀਏ ਜੀ, ਪਤਾ ਕਿਵੇਂ ਲੱਗਦਾ ਹੈਗਾ ਜੇ ਇੱਕ ਆਮ ਇਨਸਾਨ ਨੇ ਸਮਝਣਾ ਹੋਵੇ ਕਿ ਉਹਨੂੰ ਸਰਵਾਈਕਲ ਦੀ ਦਰਦ ਹੈ ਜਾਂ ਫਿਰ ਉਹਨੂੰ ਕੋਈ ਹੋਰ ਦਰਦ ਹੈ? ਕਿਉਂਕਿ ਜਿਹਦੀ ਇੱਥੇ ਦਰਦ ਹੁੰਦੀ ਹੈ ਮੋਢਿਆਂ ਦੇ ਵਿੱਚ, ਹਰ ਕੋਈ ਕਹਿੰਦਾ ਸਰਵਾਈਕਲ ਆ, ਕਈ ਵਾਰੀ ਉਹ ਸਰਵਾਈਕਲ ਦੀ ਹੁੰਦੀ ਵੀ ਨਹੀਂ ਹੈਗੀ ਜੀ।
ਤੁਸੀਂ ਬਹੁਤ ਸੋਹਣਾ ਕੁਐਸਚਨ ਪੁੱਛਿਆ। ਬਹੁਤ ਲੋਕ ਇਸ ਗੱਲ ਦੇ ਵਿੱਚ ਕਨਫਿਊਜ਼ ਹੋ ਜਾਂਦੇ ਨੇ ਕਿ ਸਰਵਾਈਕਲ ਹੈ ਜਾਂ ਕੋਈ ਹੋਰ ਚੀਜ਼ ਹੈ। ਉਹਦਾ ਇੱਕੋ ਇੱਕ ਤਰੀਕਾ ਹੈ ਕਿ ਜਾਂ ਤੇ ਤੁਸੀਂ ਐਕਸਰੇ ਕਰਾਓ, MRI ਕਰਾਓ ਜਾਂ ਸਾਡੇ ਕੋਲ ਆਓ, ਅਸੀਂ ਤੁਹਾਨੂੰ ਬਿਨਾਂ ਐਕਸਰੇ ਤੋਂ, ਬਿਨਾਂ MRI ਤੋਂ ਤੁਹਾਨੂੰ ਦੱਸ ਦਾਂਗੇ। ਕਿਉਂਕਿ ਜਿੱਦਾਂ ਐਕੂਪ੍ਰੈਸ਼ਰ ਹੈ, ਉਹ ਤਿੰਨ ਚੀਜ਼ਾਂ ਤੇ ਕੰਮ ਕਰਦਾ ਹੈ। ਪੁਆਇੰਟ ਪ੍ਰੈਸ ਕਰਕੇ ਅਸੀਂ ਜਾਣ ਜਾਂਦੇ ਹਾਂ ਕਿ ਬਿਮਾਰੀ ਕੀ ਹੈ।
ਫਿਰ ਅਸੀਂ ਉਸ ਨੂੰ ਕਿਉਰ ਕਰਦੇ ਹਾਂ ਰੈਗੂਲਰ ਪ੍ਰੈਸ਼ਰ ਦੇ ਕੇ। ਉਸ ਤੋਂ ਬਾਅਦ ਅਸੀਂ ਆਪਣੇ ਪੇਸ਼ੈਂਟਸ ਨੂੰ ਕਿ ਜਾਣਕਾਰੀ ਦੇ ਦਿੰਦੇ ਹਾਂ ਕਿ ਤੁਸੀਂ ਫਿਊਚਰ 'ਚ ਇਸ ਚੀਜ਼ ਨੂੰ ਪ੍ਰੀਵੈਂਟ ਕਿੱਦਾਂ ਕਰਨਾ ਹੈ। ਤਾਂ ਕਿਉਂਕਿ ਹਮੇਸ਼ਾ ਅਸੀਂ ਕਹਿੰਦੇ ਕਿ acupressure, it works on 3 dimensions: we can diagnose, cure and prevent.
ਜੀ, ਜੇਕਰ ਸਰ ਆਪਾਂ ਗੱਲ ਕਰੀਏ ਜੀ, ਕੋਈ ਕਸਰਤਾਂ ਵੀ ਹੁੰਦੀਆਂ ਹੈਗੀਆਂ ਜਾਂ ਆਮ ਜਿਹੀਆਂ ਜਿਨ੍ਹਾਂ ਨੂੰ ਆਪਾਂ ਕਰਕੇ ਆਪਣੇ ਇਸ ਜਿਹੜਾ ਸਰਵਾਈਕਲ ਇਹਨੂੰ ਠੀਕ ਕਰ ਸਕਦੇ ਹਾਂ ਜੀ?
ਬਿਲਕੁਲ, ਇਹਦੇ ਲਈ ਜਿੱਦਾਂ ਕੁਝ ਸਟ੍ਰੈਚਿੰਗਸ ਹੁੰਦੀਆਂ ਨੇ, ਕੁਝ ਨੈਕ ਐਕਸਰਸਾਈਜ਼ ਹੁੰਦੀਆਂ। ਉਹ ਜਦੋਂ ਸਾਡੇ ਕੋਲ ਪੇਸ਼ੈਂਟ ਆਉਂਦੇ ਆ, ਅਸੀਂ ਉਹਨੂੰ ਦੱਸਦੇ ਹਾਂ ਵੀ ਤੁਸੀਂ ਕਿਹੜੀ ਕਿਹੜੀ ਐਕਸਰਸਾਈਜ਼ ਕਰਨੀ ਹੈ। ਔਰ ਜਦੋਂ ਐਕਸਰਸਾਈਜ਼ ਕਰਨੀ ਹੈ, ਪਹਿਲਾਂ ਅਸੀਂ ਉਹਨੂੰ ਆਪਣੀ ਸਾਡੀ ਮਤਲਬ ਕਿ ਆਪਣੇ ਸਾਹਮਣੇ ਉਹਨਾਂ ਨੂੰ ਐਕਸਰਸਾਈਜ਼ ਕਰਵਾਉਂਦੇ ਹਾਂ ਤਾਂ ਕਿ ਕੋਈ ਉਹ ਗਲਤ ਐਕਸਰਸਾਈਜ਼ ਨਾ ਕਰਨ। ਕਈ ਵਾਰ ਛੋਟੀ ਜਿਹੀ ਚੁੱਕ ਜਿਹੜੀ ਹੈ ਉਹ ਕਾਫੀ ਭਾਰੀ ਪੈ ਸਕਦੀ ਹੈ।
ਜੀ ਸਰ, ਕੋਈ ਦੱਸ ਸਕਦੇ ਇੱਕ ਦੋ ਐਕਸਰਸਾਈਜ਼ ਜਿਹੜੀ ਆਮ ਲੋਕ ਘਰੇ ਕਰ ਸਕਦੇ ਤੇ ਉਹਨਾਂ ਨੂੰ ਸਰਵਾਈਕਲ ਦੀ ਸਮੱਸਿਆ ਜਿਹੜੀ ਹੈ ਨਾ ਹੋਵੇ ਜੀ?
ਬਹੁਤ ਸਿੰਪਲ ਹੈ ਜੀ, ਤੁਸੀਂ ਕੁਝ ਨਾ ਕਰੋਗੇ, ਤੁਹਾਨੂੰ ਨੈਕ ਪੇਨ ਹੋ ਰਹੀ ਹੈ, ਇਹ ਜੋ ਤੁਹਾਡਾ ਅੰਗੂਠਾ ਹੈ ਦੋਨੋਂ ਸਾਈਡ ਤੇ, ਸਿਰਫ ਇਸ ਦੀ ਮਸਾਜ ਕਰ ਲਓ। ਇਸ ਦੀ ਤੇਲ ਲਗਾ ਕੇ ਹਲਕੀ ਹਲਕੀ ਮਸਾਜ ਕਰੋ ਦੋਨੋਂ ਪਾਸੇ, ਤੁਸੀਂ ਮਹਿਸੂਸ ਕਰੋਗੇ ਤੁਸੀਂ ਕਾਫੀ ਰਾਹਤ ਮਹਿਸੂਸ ਕਰ ਰਹੇ ਹੋ। ਜਿਸ ਤਰ੍ਹਾਂ ਕਿ ਪਿਛਲੀ ਇੰਟਰਵਿਊ 'ਚ ਮੈਂ ਦੱਸਿਆ ਸੀ, ਕਿਸੇ ਨੂੰ ਸਿਰ ਦਰਦ ਹੋ ਰਿਹਾ ਤੇ ਰਬੜ ਬੈਂਡ ਬੰਨ੍ਹ ਲਓ ਤੁਸੀਂ ਇੱਥੇ, ਤਾਂ ਤੁਹਾਨੂੰ ਕਾਫੀ ਰਾਹਤ ਮਿਲੇਗੀ। ਸਿਮਿਲਰਲੀ ਜੇ ਤੁਹਾਨੂੰ ਗਰਦਨ ਦਰਦ ਹੋ ਰਹੀ ਹੈ, ਕਿਉਂਕਿ ਮੈਂ ਦੱਸਿਆ ਸੀ ਐਕੂਪ੍ਰੈਸ਼ਰ ਦੇ ਵਿੱਚ ਇਹ ਦੋਨੇ ਅੰਗੂਠੇ ਸਾਡੀ ਰੀੜ੍ਹ ਦੀ ਹੱਡੀ ਨੂੰ ਰਿਪਰੈਜ਼ੈਂਟ ਕਰਦੇ ਨੇ, ਇਹ ਦੋਨੇ ਬਾਹਾਂ, ਇਹ ਦੋਨੋਂ ਲੱਤਾਂ। ਜਿੱਦਾਂ ਆਪਣੇ ਕੋਲੇ ਉਹ ਸਰਵਾਈਕਲ ਰਿੰਗ ਦਿੰਦੇ ਹਾਂ ਅਸੀਂ, ਸਯੋਗ ਰਿੰਗ ਦਿੰਦੇ ਹਾਂ, ਉਸ ਰਿੰਗ ਦੇ ਨਾਲ ਕੱਲੀ ਕੱਲੀ ਉਂਗਲੀ ਉੱਤੇ 10-10 ਵਾਰੀ ਰੋਲ ਕਰੋ, ਉਹਨੂੰ ਮਸਾਜ ਕਰੋ, ਤਾਂ ਪੂਰੀ ਬਾਡੀ ਦੀ ਮਸਾਜ ਹੋ ਜਾਂਦੀ ਹੈ ਔਰ ਕੋਈ ਵੀ ਸਰਕੂਲੇਸ਼ਨ ਦੇ ਨਾਲ ਜਾਂ ਪੇਨ ਦੇ ਨਾਲ ਸੰਬੰਧਿਤ ਰੋਗ ਹੈ ਉਹ ਠੀਕ ਹੋ ਜਾਂਦਾ ਹੈ।
ਕਈ ਵਾਰੀ ਕੀ ਹੁੰਦਾ ਕਿ ਜਿਵੇਂ ਕਈ ਲੋਕ ਹੈ ਉਹਨਾਂ ਨੂੰ ਬਹੁਤ ਪੁਰਾਣੀ ਸਰਵਾਈਕਲ ਹੁੰਦੀ ਹੈਗੀ ਹੈ, ਕਈ ਲੋਕ ਕਹਿੰਦੇ ਇਹ ਤਾਂ ਠੀਕ ਹੀ ਨਹੀਂ ਹੋ ਸਕਦੀ। ਕੀ ਪੁਰਾਣੀ ਤੋਂ ਪੁਰਾਣੀ ਸਰਵਾਈਕਲ ਵੀ ਠੀਕ ਹੋ ਸਕਦੀ ਹੈ ਜੀ?
ਬਿਮਾਰੀ ਕੋਈ ਵੀ ਹੋਵੇ, ਕਾਮਨ ਹੋਵੇ ਜਾਂ ਕ੍ਰੋਨਿਕ ਹੋਵੇ, ਹਰ ਚੀਜ਼ ਦਾ ਇਲਾਜ ਸੰਭਵ ਹੈ ਅਗਰ ਉਸ ਇਲਾਜ ਸਹੀ ਤਰੀਕੇ ਨਾਲ ਕੀਤਾ ਜਾਵੇ। ਕਿਉਂਕਿ ਸਾਡੇ ਕੋਲ ਜੋ ਪੇਸ਼ੈਂਟ ਆਉਂਦੇ ਨੇ ਉਹ ਉਹੋ ਜਿਹੇ ਪੇਸ਼ੈਂਟ ਆਉਂਦੇ ਆ ਜਿਨ੍ਹਾਂ ਨੂੰ ਡਾਕਟਰ ਨੇ ਦੋ ਦੋ ਤਿੰਨ ਤਿੰਨ MRI ਕਰਾਈ ਹੁੰਦੀ ਹੈ ਔਰ ਉਹਨਾਂ ਨੂੰ ਕਿਹਾ ਹੁੰਦਾ ਕਿ ਤੁਹਾਡੀ ਸਰਜਰੀ ਹੋਏਗੀ, ਪਰ ਮੈਂ ਕਹਿੰਦਾ ਪਰਮਾਤਮਾ ਦਾ ਸ਼ੁਕਰ ਹੈ ਕਿ ਉਹ ਲੋਕ ਬਿਨਾਂ ਸਰਜਰੀ ਤੋਂ ਆਪਣੀ ਵਧੀਆ ਲਾਈਫ ਜੀ ਰਹੇ ਨੇ।
ਜੀ ਸਰ, ਕਈ ਵਾਰੀ ਕੀ ਹੁੰਦਾ ਕਿ ਕਈ ਇਨਸਾਨਾਂ ਨੂੰ ਨਾ ਸਮੱਸਿਆ ਆਉਣੀ ਸ਼ੁਰੂ ਹੋ ਜਾਂਦੀ ਹੈ, ਪਰ ਉਹ ਇਗਨੋਰ ਕਰ ਦਿੰਦੇ, ਇਹਦਾ ਇਲਾਜ ਹੀ ਨਹੀਂ ਕਰਾਉਂਦੇ। ਕੀ ਇਹ ਹੋਰ ਵੀ ਘਾਤਕ ਹੋ ਸਕਦੀ ਹੈ ਜੀ?
ਮੈਂ ਅਕਸਰ ਕਹਿੰਦਾ ਹੁੰਦਾ ਜੀ ਕਿ one stitch in time saves 9। ਅਗਰ ਤੁਹਾਡੀ ਕਮੀਜ਼ ਫਟ ਗਈ, ਸਮੇਂ ਸਿਰ ਇੱਕ ਟਾਂਕਾ ਲਵਾ ਲਓ ਤਾਂ ਤੁਸੀਂ 9 ਟਾਂਕੇ ਲਗਾਉਣ ਤੋਂ ਬਚ ਜਾਂਦੇ ਹੋ। ਸਿਮਿਲਰਲੀ ਆਪਣੀ ਸਿਹਤ ਦੇ ਨਾਲ ਹੈ, ਅਗਰ ਤੁਹਾਨੂੰ ਪਤਾ ਲੱਗਿਆ ਕਿ ਸ਼ੁਰੂਆਤ ਹੋ ਰਹੀ ਹੈ, ਤੁਸੀਂ ਉਸ ਦਾ ਇਲਾਜ ਕਰਵਾ ਲਓ, ਰਹਿੰਦੇ ਸਮੇਂ ਕਰਵਾ ਲਓ, ਤਾਂ ਤੁਸੀਂ ਆਉਣ ਵਾਲਾ ਸਮਾਂ ਤੁਹਾਡਾ ਗ੍ਰੇਸਫੁਲ ਹੋ ਜਾਏਗਾ। ਅਗਰ ਤੁਸੀਂ ਇਲਾਜ ਨਹੀਂ ਕਰਵਾਉਂਦੇ ਤਾਂ ਉਸ ਦੇ ਨਾਲ ਇਹਦੇ ਭਿਆਨਕ ਸਿੱਟੇ ਨਿਕਲ ਸਕਦੇ ਨੇ ਕਿ ਤੁਹਾਡੇ ਜਿਹੜੀ ਆਉਣ ਵਾਲਾ ਜੀਵਨ ਹੈ ਉਹ ਬਹੁਤ ਔਖਾ ਹੋ ਸਕਦਾ ਹੈ। ਇਸ ਕਰਕੇ ਇਹਨਾਂ ਦੇ ਪ੍ਰਤੀ ਕਦੇ ਵੀ ਲਾਪਰਵਾਹ ਨਹੀਂ ਹੋਣਾ ਚਾਹੀਦਾ।
ਸਰ, ਸਾਡੀ ਜੀਵਨ ਸ਼ੈਲੀ ਕਿਹੋ ਜਿਹੀ ਹੋਣੀ ਚਾਹੀਦੀ ਹੈ ਕਿ ਸਾਨੂੰ ਇਹੋ ਜਿਹੀਆਂ ਸਮੱਸਿਆਵਾਂ ਜਿਹੜੀਆਂ ਆਉਣ ਹੀ ਨਾ ਜੀ?
ਇਹਨਾਂ ਨੂੰ ਬਹੁਤ ਕੁਝ ਖਾਸ ਗੱਲਾਂ ਦਾ ਧਿਆਨ ਰੱਖ ਕੇ ਆਪਾਂ ਬਹੁਤ ਹੱਦ ਤੱਕ ਘਟਾ ਸਕਦੇ ਹਾਂ। ਨੰਬਰ 1 ਤੇ ਉੱਠਣ ਬੈਠਣ ਦਾ। ਜਦੋਂ ਤੁਸੀਂ ਜ਼ਿਆਦਾ ਦੇਰ ਨੀਵੀਂ ਪਾ ਕੇ ਬੈਠਦੇ ਹੋ, 60 ਡਿਗਰੀ ਤੋਂ ਥੱਲੇ ਤੁਸੀਂ ਆਪਣੀ ਗਰਦਨ ਝੁਕਾ ਕੇ ਕੰਮ ਕਰਦੇ ਹੋ, ਤਾਂ 27 ਪਾਉਂਡ ਮਤਲਬ ਕਿ 60 ਕਿਲੋ ਵਜਨ ਤੁਹਾਡੀ ਗਰਦਨ ਦੇ ਉੱਤੇ ਪੈਂਦਾ ਹੈ। ਤਾਂ ਇਸ ਕਰਕੇ ਉਸ ਨੂੰ ਅਵੋਇਡ ਕਰੋ। ਜਦੋਂ ਬੈਠਣਾ ਹੈ ਐਦਾਂ ਬੈਠੋ ਜਿੱਦਾਂ ਤੁਸੀਂ ਉੱਠਣ ਲਈ ਤਿਆਰ ਹੋ, ਸਿੱਧੇ ਬੈਠੋ। ਆਪਣੇ ਲੈਪਟਾਪ ਦੀ ਜੋ ਸਥਿਤੀ ਹੈ ਰੱਖਣ ਦੀ, ਉਹਨੂੰ ਇੱਦਾਂ ਰੱਖੋ ਕਿ ਵੀ ਤੁਹਾਨੂੰ ਗਰਦਨ ਝੁਕਾਉਣੀ ਨਾ ਪਵੇ। ਜਦੋਂ ਤੁਸੀਂ ਸੌਂਦੇ ਹੋ ਤਾਂ ਪਿੱਲੋ ਛੋਟਾ ਯੂਜ਼ ਕਰੋ। ਕੋਸ਼ਿਸ਼ ਕਰੋ ਕਿ ਹਲਕੀ ਫੁਲਕੀ ਐਕਸਰਸਾਈਜ਼ ਕਰਦੇ ਰਹੋ। ਲਗਾਤਾਰ ਇੱਕੋ ਸਮੇਂ ਤੁਸੀਂ ਆਪਣੇ ਸਿਸਟਮ ਤੇ ਬੈਠ ਕੇ ਕੰਮ ਨਾ ਕਰੋ। 20-30 ਮਿੰਟ ਤੋਂ ਬਾਅਦ ਤੁਸੀਂ 5-7 ਮਿੰਟ ਆਪਣੇ ਮਸਲਸ ਨੂੰ ਰਿਲੈਕਸ ਦਿਓ, ਆਪਣੀ ਗਰਦਨ ਨੂੰ ਖੱਬੇ ਸੱਜੇ ਹਿਲਾਓ, ਉੱਪਰ ਥੱਲੇ ਹਿਲਾਓ, ਆਪਣੇ ਬਾਹਾਂ ਦੀ ਮੂਵਮੈਂਟ ਕਰੋ, ਤਾਂ ਉਹਦੇ ਨਾਲ ਕੀ ਹੈ ਕਿ ਸਰਕੂਲੇਸ਼ਨ ਐਕਟੀਵੇਟ ਹੁੰਦਾ ਰਹੇਗਾ। ਅਗਰ ਤੁਸੀਂ ਲਗਾਤਾਰ ਲੰਬੇ ਸਮੇਂ ਲਈ ਕੰਮ ਕਰਦੇ ਹੋ ਤਾਂ ਉਹਦੇ ਬੁਰੇ ਪ੍ਰਭਾਵ ਤਾਂ ਪੈਣੇ ਹੀ ਪੈਣੇ ਨੇ।
ਜੀ ਸਰ, ਕਈ ਲੋਕਾਂ ਨੂੰ ਜਿਨ੍ਹਾਂ ਨੂੰ ਸਰਵਾਈਕਲ ਹੋ ਗਿਆ ਹੈਗਾ ਹੈ ਜੀ, ਉਹਨਾਂ ਦੀ ਜੀਵਨ ਸ਼ੈਲੀ ਕਿਹੋ ਜਿਹੀ ਹੋਣੀ ਚਾਹੀਦੀ ਹੈ ਕਿ ਉਹ ਜਿਹੜਾ ਇਸ ਸਮੱਸਿਆ ਨੂੰ ਥੋੜਾ ਘਟਾ ਸਕਣ ਤੇ ਦਰਦ ਤੋਂ ਉਹਨਾਂ ਨੂੰ ਰਾਹਤ ਮਿਲ ਸਕੇ ਜੀ?
ਇੱਕ ਤਾਂ ਜ਼ਿਆਦਾ ਠੰਡੀਆਂ ਚੀਜ਼ਾਂ ਦਾ ਇਸਤੇਮਾਲ ਨਾ ਕਰੋ। ਜਦੋਂ ਵੀ ਤੁਸੀਂ ਕਿਤੇ ਡਰਾਈਵਿੰਗ ਕਰਨੀ ਹੈ ਜਾਂ ਤੁਸੀਂ ਕਿਸੇ ਸਿਸਟਮ ਤੇ ਕੰਮ ਕਰਦੇ ਹੋ, ਤਾਂ ਆਪਣੇ ਕੋਲੇ ਮੈਗਨੈਟਿਕ ਸਰਵਾਈਕਲ ਬੈਲਟ ਹੁੰਦੀ ਹੈ, ਜੋ ਕਿ ਇੱਕ ਮਤਲਬ ਕਿ ਕਹਿ ਸਕਦੇ ਹਾਂ ਕਿ ਮਿਨੀਏਚਰ ਕਾਲਰ ਹੁੰਦਾ ਹੈ। ਉਹਦੇ ਲਗਾਉਣ ਨਾਲ ਕੋਈ ਬੁਰਾ ਪ੍ਰਭਾਵ ਨਹੀਂ ਪੈਂਦਾ, ਪਰ ਸਰਕੂਲੇਸ਼ਨ ਐਕਟੀਵੇਟ ਰਹਿੰਦਾ ਹੈ ਔਰ ਤੁਹਾਡੀ ਗਰਦਨ ਨੂੰ ਸਪੋਰਟ ਰਹਿੰਦੀ ਹੈ ਔਰ ਤੁਸੀਂ ਆਪਣੇ ਨੂੰ ਬੜਾ ਰਿਲੀਫ ਮਹਿਸੂਸ ਕਰਦੇ ਹੋ। ਇਸ ਤੋਂ ਇਲਾਵਾ ਉਹਨਾਂ ਨੂੰ ਅਸੀਂ ਐਕੂਪ੍ਰੈਸ਼ਰ ਬਾਲ ਤੇ ਰਿੰਗ ਦਿੰਦੇ ਹਾਂ, ਜਿਹਦੇ ਨਾਲ ਉਹ ਰੈਗੂਲਰ ਕਿ ਸਵੇਰੇ ਸ਼ਾਮ ਐਕਸਰਸਾਈਜ਼ ਕਰਨ। ਜੇ ਤੁਹਾਡੇ ਕੰਮ ਦਾ ਲੋਡ ਜ਼ਿਆਦਾ ਹੈ ਤਾਂ ਦਿਨ 'ਚ ਦੋ ਤਿੰਨ ਵਾਰੀ ਵੀ ਤੁਸੀਂ ਐਕੂਪ੍ਰੈਸ਼ਰ ਬਾਲ ਆਪਣੇ ਹੱਥਾਂ 'ਚ ਫੜ ਕੇ ਪ੍ਰੈਸ ਕਰ ਸਕਦੇ ਹੋ। ਉਹਦੇ ਨਾਲ ਸਾਰੇ ਪੁਆਇੰਟ ਐਕਟੀਵੇਟ ਹੋ ਜਾਂਦੇ ਨੇ। ਜਿਵੇਂ ਕਿ ਮੈਂ ਪਹਿਲਾਂ ਦੱਸਿਆ ਕਿ ਤੁਸੀਂ ਆਪਣੇ ਦੋਨਾਂ ਅੰਗੂਠਿਆਂ ਦੇ ਉੱਤੇ ਮਸਾਜ ਕਰੋ ਤਾਂ ਉਹਦੇ ਨਾਲ ਪੂਰੀ ਸਪਾਈਨ ਜੋ ਹੈ ਉਹ ਰਿਲੈਕਸ ਹੋ ਜਾਂਦੀ ਹੈ।
ਜੀ, ਜਾਂਦੇ ਜਾਂਦੇ ਸਰ, ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਕਿ ਉਹਨਾਂ ਦਾ ਜੀਵਨ ਜਿਹੜਾ ਹੈ ਵਧੀਆ ਹੋ ਸਕੇ ਤੇ ਉਹ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚ ਸਕਣ ਜੀ?
ਜੀ, ਮੈਂ ਪੰਜਾਬ ਦੇ ਸਾਰੇ ਭੈਣਾਂ ਭਰਾਵਾਂ ਨੂੰ ਇਹ ਗੁਜ਼ਾਰਿਸ਼ ਕਰਨੀ ਚਾਹਾਂਗਾ ਕਿ ਲਗਾਤਾਰ ਤੁਸੀਂ ਆਪਣੀ ਗਰਦਨ ਦੇ ਵਿੱਚ ਅਗਰ ਦਰਦ ਹੋ ਰਿਹਾ ਤਾਂ ਜਾਂ ਬੇਆਰਾਮੀ ਮਹਿਸੂਸ ਕਰਦੇ ਆ, ਤਾਂ ਉਸ ਨੂੰ ਤੁਸੀਂ ਲਾਪਰਵਾਹੀ ਨਾਲ ਨਾ ਦੇਖੋ। ਜਲਦੀ ਤੋਂ ਜਲਦੀ ਤੁਸੀਂ ਆਪਣੇ ਡਾਕਟਰ ਨੂੰ ਜਾ ਕੇ ਮਿਲੋ ਔਰ ਜਿੰਨਾ ਜਲਦੀ ਜਾ ਕੇ ਮਿਲੋਗੇ, ਉਨੀ ਜਲਦੀ ਤੁਸੀਂ ਰਾਹਤ ਮਹਿਸੂਸ ਕਰੋਗੇ। ਔਰ ਜਦੋਂ ਤੁਸੀਂ ਰਾਹਤ ਮਹਿਸੂਸ ਕਰ ਲੈਂਦੇ ਹੋ, ਇੱਕ ਵਾਰੀ ਠੀਕ ਹੋ ਜਾਂਦੇ ਹੋ, ਫਿਰ ਤੁਸੀਂ ਨਿਵੇਕਲੇ ਨਾ ਹੋ, ਫਿਰ ਵੀ ਧਿਆਨ ਰੱਖੋ। ਮੈਂ ਹਮੇਸ਼ਾ ਕਹਿੰਦਾ, be kind to your spine. ਆਪਣੀ ਰੀੜ੍ਹ ਦੀ ਹੱਡੀ ਦੇ ਪ੍ਰਤੀ ਹਮੇਸ਼ਾ ਤੁਸੀਂ ਬਹੁਤ ਹੀ ਨਾਰਮਲ ਰਹੋ ਔਰ ਦਿਆਲੂ ਰਹੋ। ਅਸੀਂ ਆਪਣੀ ਲੋਅਰ ਬੈਕ ਦੇ ਪ੍ਰਤੀ, ਆਪਣੀ ਸਪਾਈਨ ਦੇ ਪ੍ਰਤੀ ਹਮੇਸ਼ਾ ਲਾਪਰਵਾਹ ਹੋ ਜਾਂਦੇ ਹਾਂ, ਜਿਹਦੇ ਨਾਲ ਸਾਨੂੰ ਪ੍ਰੋਬਲਮਸ ਆਉਂਦੀਆਂ ਨੇ। ਤੇ ਖੁਸ਼ ਰਹੋ, ਖੁਸ਼ਹਾਲ ਰਹੋ, ਹਮੇਸ਼ਾ ਮੁਸਕਰਾਉਂਦੇ ਰਹੋ, ਕਿ ਜ਼ਿੰਦਗੀ ਨੂੰ ਇਸ ਤਰੀਕੇ ਨਾਲ ਜੀਓ ਕਿ ਹਰ ਹਰ ਕੋਈ ਲੋਕ ਤੁਹਾਨੂੰ ਦੇਖ ਕੇ ਕਹੇ ਕਿ ਇਹੀ ਜ਼ਿੰਦਗੀ ਹੈ।
ਜੀ ਸਰ, ਤੁਸੀਂ ਆਪਣਾ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜੀ ਦਰਸ਼ਕੋ, ਵਾਕਈ ਸਰ ਹੋਰਾਂ ਨੇ ਸਾਨੂੰ ਵਡਮੁੱਲੀ ਜਾਣਕਾਰੀ ਦਿੱਤੀ ਹੈ। ਜੇਕਰ ਅਸੀਂ ਬਿਮਾਰੀਆਂ ਤੋਂ ਬਚਣਾ ਹੈਗਾ, ਸਾਨੂੰ ਜੀਵਨ ਸ਼ੈਲੀ ਆਪਣੀ ਵਧੀਆ ਬਣਾਉਣੀ ਪਊਗੀ। ਜੇਕਰ ਸਾਡੀ ਜੀਵਨ ਸ਼ੈਲੀ ਵਧੀਆ ਹੋਊਗੀ ਤਾਂ ਅਸੀਂ ਬਿਮਾਰੀਆਂ ਤੋਂ ਬਚ ਸਕਦੇ ਹਾਂ। ਉਮੀਦ ਕਰਦੇ ਹਾਂ ਕਿ ਅੱਜ ਦੇ ਇਸ ਪ੍ਰੋਗਰਾਮ ਤੋਂ ਤੁਹਾਨੂੰ ਬਹੁਤ ਸਾਰੀ ਜਾਣਕਾਰੀ ਮਿਲੀ ਹੋਵੇਗੀ। ਹੁਣ ਮੈਨੂੰ ਦਮਨਪ੍ਰੀਤ ਨੂੰ ਦਿਓ ਆਗਿਆ। ਧੰਨਵਾਦ।